ਨਮਸਕਾਰ, ਤੁਸੀਂ ਦੇਖ ਰਹੇ ਹੋ one indianews। ਮੈਂ ਆ ਰਾਜਪਾਲ ਸਿੰਘ ਦਾ, ਲੈ ਕੇ ਹਾਜ਼ਰ ਹਾਂ ਅੱਜ ਦੀ ਖਬਰ। ਜਿੱਥੇ ਅੱਜ ਪੂਰੇ ਵਿਸ਼ਵ ਦੇ ਅੰਦਰ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਿਵਰਾਤਰੀ ਦਾ ਤਿਉਹਾਰ ਮੂਣਕ ਦੇ ਦੁਰਗਾ ਮੰਦਿਰ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸ਼ਹਿਰ ਦੇ ਸ਼ਿਵ ਭਗਤਾਂ ਦੇ ਅਲੱਗ-ਅਲੱਗ ਜਥਿਆਂ ਦੇ ਵੱਲੋਂ ਸ਼ਹਿਰ ਅਤੇ ਪਰਿਵਾਰ ਦੇ ਅੰਦਰ ਸੁੱਖ ਸ਼ਾਂਤੀ ਦੇ ਲਈ ਹਰਿਦੁਆਰ ਤੋਂ ਪਵਿੱਤਰ ਗੰਗਾ ਜਲ ਕੜੀ ਤਪੱਸਿਆ ਦੇ ਤਹਿਤ ਲਿਆ ਕੇ ਦੁਰਗਾ ਮੰਦਿਰ ਦੇ ਅੰਦਰ ਸ਼ਿਵਲਿੰਗ ਨੂੰ ਅਰਪਿਤ ਕੀਤਾ ਅਤੇ ਭਗਵਾਨ ਸ਼ਿਵ ਅੱਗੇ ਸੁੱਖ ਸ਼ਾਂਤੀ ਦੀ ਆਰਾਧਨਾ ਕੀਤੀ। ਜੇਕਰ ਗੱਲ ਕੀਤੀ ਜਾਵੇ, ਇਸ ਦੇ ਨਾਲ ਹੀ ਸ਼ਹਿਰ ਦੇ ਅੰਦਰ ਆਉਣ ਜਾਣ ਵਾਲੇ ਕਾਵੜੀਆਂ ਦੇ ਲਈ ਦੁਰਗਾ ਮੰਦਿਰ ਦੇ ਵੱਲੋਂ ਰਹਿਣ ਸਹਿਣ ਅਤੇ ਲੰਗਰ ਦਾ ਖਾਸ ਪ੍ਰਬੰਧ ਵੀ ਕੀਤਾ ਗਿਆ ਸੀ।
हर हर महादेव, जय शंकर जी। आप सभी को पता ही है कि आज श्री दुर्गा मंदिर में जो शिवरात्रि का त्यौहार है वह बड़े ही धूमधाम से मनाया गया। आपको पता ही है यह त्यौहार पूरे विश्व में पूरे ही धूमधाम से मनाया जा रहा है। और इस शुभ अवसर पर जो मूणक मंडली के, मूणक समाज के जो कावड़ संघ है, उन्होंने हरिद्वार से गंगा जल लेकर भगवान शंकर जी के मंदिर में रुद्र अभिषेक किया। और श्री दुर्गा मंदिर में भी शिवरात्रि का जो उत्सव है उस पर भारी लोगों का उत्साह मिला। और शिव कावड़ संघ द्वारा श्री दुर्गा मंदिर में इकतीस तारीख से लेकर दो दो तारीख तक भंडारे का आयोजन किया गया। बोल शंकर भगवान की जय।